ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਪੰਚਾਇਤ ਦਾ ਕੰਮ ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰ ਦਿਓ। ਆਪਣੇ ਦਿਨ- ਪਿੰਡ ਦੇ ਵਿੱਚ ਬੜੇ ਚਿਰਾਂ ਤੋਂ ਜਿਹੜੀ ਇੱਕ ਨਾ ਜ਼ਰੂਰਤ ਸੀ, ਪੀਣ ਵਾਲਾ ਪਾਣੀ ਜਿਹੜਾ ਸੀ ਉਹ ਆਪਣਾ ਪਿੰਡ ਦਾ ਬਹੁਤ ਖਰਾਬ ਸੀ ਤੇ ਪਿੰਡ ਦੇ ਵਿੱਚ ਵਾਟਰ ਸਪਲਾਈ ਜਿਹੜੀ ਹੈ ਨਹੀਂ, ਤੇ ਉਹ ਆਪਣਾ ਅੱਜ ਮਿਸ਼ਨ ਜਿਹੜਾ ਵਾ ਕਾਮਯਾਬ ਹੋ ਗਿਆ, ਪੂਰਾ ਹੋ ਚੱਲਿਆ ਵਾ। ਵਾਟਰ ਸਪਲਾਈ ਦੀ ਪਾਈਪਲਾਈਨ ਸਾਰੀ ਆਪਣੇ ਕੋਲ ਪਹੁੰਚ ਚੁੱਕੀ ਆ। ਤੋਂ ਬਹੁਤ ਬਹੁਤ ਧੰਨਵਾਦ ਮਨਜਿੰਦਰ ਸਿੰਘ ਜੀ ਲਾਲਪੁਰਾ, ਸਾਡੇ ਹਲਕੇ ਦੇ MLA ਸਾਹਿਬ, ਜਿਨ੍ਹਾਂ ਨੇ ਸਾਨੂੰ ਫੰਡ ਜਾਰੀ ਕੀਤੇ ਆ ਤੇ ਅਸੀਂ ਪਾਈਪਲਾਈਨ ਸ਼ੁਰੂ ਕਰਵਾਉਣ ਲੱਗੇ ਆ। ਤੇ ਸਮਾਨ ਸਾਡੇ ਕੋਲ ਪਹੁੰਚ ਗਿਆ ਵਾ, ਗੱਡੀ ਲੱਦ ਕੇ ਪਾਈਪਾਂ ਦੀ ਆ ਗਈ ਆ ਤੇ ਦੂਜਾ ਸਮਾਨ ਇੱਕ ਗੱਡੀ ਹੋਰ ਆ ਰਹੀ ਆ। ਤੇ ਬਹੁਤ ਬਹੁਤ ਧੰਨਵਾਦ MLA ਸਾਹਿਬ ਦਾ ਤੇ ਸੰਗਤਾਂ ਦੀ ਇਹ ਆਸ ਨੂੰ ਪੂਰਾ ਕਰਨ ਲੱਗਿਆ, ਕਿਉਂਕਿ ਪਿੰਡ ਦਾ ਪਾਣੀ ਜਿਹੜਾ ਮੋਟਰਾਂ ਦਾ ਖਰਾਬ ਹੋ ਚੁੱਕਾ ਹੈ, ਪਾਣੀ ਪੀਣ ਲਾਇਕ ਨਹੀਂ ਹੈਗਾ। ਤੇ ਆਹ ਥੋੜ੍ਹੇ ਦਿਨਾਂ ਨੂੰ, ਇੱਕ ਦੋ ਦਿਨਾਂ 'ਚ ਆਪਾਂ ਕ- ਕੰਮ ਸ਼ੁਰੂ ਕਰਕੇ ਤੇ ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਪਾਣੀ ਘਰਾਂ 'ਚ ਪਹੁੰਚਾ ਦੇਣਾ। ਧੰਨਵਾਦ।